ਸਾਡਾ ਸੁਰਿੰਦਰ ਸੋਨੀਆ ਨਾਲੋਂ ਸੈੱਟ ਟੁੱਟ ਗਿਆ। ਸੈੱਟ ਇਸ ਕਰਕੇ ਟੁੱਟਾ ਵੀ ਚਮਕੀਲੇ ਨੂੰ ਸੁਰਿੰਦਰ ਸੋਨੀਆ ਦਾ ਘਰ ਵਾਲਾ ਡੇਢ ਸੌ ਰੁਪਇਆ ਦਿੰਦਾ ਸੀ ਪੇਮੈਂਟ ਇੱਕ ਸਟੇਜ ਦੀ। ਲਿਖਦਾ ਚਮਕੀਲਾ ਸੀ, ਕੰਪੋਜੀਸ਼ਨ ਮੈਂ ਤੇ ਚਮਕੀਲਾ ਬਣਾਉਂਦੇ ਸੀਗੇ, ਹੈਂ ਜੀ, ਤੇ ਜਾ ਕੇ ਸੋਨੀਆ ਦੀ ਰਿਹਰਸਲ ਕਰਾਉਣੀ, ਗੀਤ ਕਢਾਉਣੇ ਉਹਨੂੰ, ਤੇ ਉਹਨੂੰ ਮਿਲਦਾ ਸੀ ਡੇਢ ਸੌ ਰੁਪਇਆ। ਤੇ ਪੇਮੈਂਟ ਜਿਹੜੇ ਇਨਾਮ ਹੁੰਦੇ ਸੀ ਉਹ ਸਾਰੇ ਕਸ਼ਮੀਰੀ ਲਾਲ ਰੱਖ ਜਾਂਦਾ ਸੀ ਉਹਦੇ ਘਰ ਵਾਲਾ। ਮੈਂ ਉਹ ਰਖਾਇਆ ਡੇਢ ਸੌ ਮੈਂ ਹੀ ਸੀਗਾ। ਮੈਂ ਉਹਨੂੰ ਕਿਹਾ ਵੀ ਸਿਰਫ ਆਪਾਂ ਇੱਕ ਤੂੰ ਨਾ ਪੈਸਾ ਨਹੀਂ ਦੇਖਣਾ, ਪੈਹਾ ਦੇਖਣਾ। ਪੈਹਾ ਕਿਹਨੂੰ ਸਮਝਦੇ ਤੁਸੀਂ ਪਤਾ? ਪਿੰਡਾਂ 'ਚ ਇੱਕ ਛੋਟਾ ਜਿਹਾ ਰਸਤਾ ਹੁੰਦਾ, ਉਹਨੂੰ ਕਹਿੰਦੇ ਪੈਹਾ। ਡੰਡੀ ਹੁੰਦੀ ਆ ਥੋੜੀ, ਡੰਡੀ ਥੋੜੀ ਹੁੰਦੀ ਆ। ਦੋ ਬੰਦੇ ਲੰਘ ਜਾਂ ਦੋ ਬੰਦੇ ਲੰਘ ਜਾਂਦੇ ਸੀ, ਅਗਲਾ ਕਹਿੰਦਾ ਤੁਸੀਂ ਦੋ ਜਣੇ ਤੁਰੇ ਜਾਂਦੇ, ਸਾਡੇ ਖੇਤ 'ਚ ਡੰਡੀ ਬਣਾਉਣੀ ਆ। ਜੇ ਦਸ ਬੰਦੇ ਤੁਰ ਜਾਣ ਤਾਂ ਫਿਰ ਪੈਹਾ ਬਣ ਜਾਂਦਾ ਸੀ, ਤੇ ਗੱਡੇ ਲੰਘਣ ਲੱਗ ਪਿਆ ਫਿਰ ਰਸਤਾ ਬਣ ਜਾਂਦਾ ਸੀ। ਮੈਂ ਕਿਹਾ ਪੈਸਾ ਨਹੀਂ ਦੇਖਣਾ, ਪੈਹਾ ਦੇਖਣਾ। ਪਹਿਲਾਂ ਆਪਾਂ ਪੈਹਾ ਆਪਣਾ ਰਸਤਾ ਬਣਾਉਣਾ। ਕਿੱਦਾਂ ਬਣਨਾ? ਕਹਿੰਦਾ ਕਿੱਦਾਂ ਬਣਨਾ? ਮੈਂ ਕਿਹਾ ਅੱਜ ਦੇ ਕਲਾਕਾਰ ਦੋ ਗੀਤ ਗਾ ਕੇ, ਇੱਕ ਤਿੰਨ ਗੀਤ ਗਾ ਕੇ ਜਾਂ ਚਾਰ ਗੀਤ ਗਾ ਕੇ ਸਟੇਜ ਸੈਕਟਰੀ ਨੂੰ ਖੜਾ ਕਰ ਦਿੰਦੇ ਆ। ਉਹ ਦਸ ਮਿੰਟ ਸਟੇਜ ਸੈਕਟਰੀ ਲੈ ਜਾਂਦਾ। ਫਿਰ ਇੱਕ ਸੋਲੋ ਗਾਉਣ ਵਾਲਾ ਹੁੰਦਾ ਸੀ ਤੂੰਬੀ ਨਾਲ ਲੋਕ ਗਾਥਾ, ਉਹ ਵੱਖਰਾ ਲੈ ਜਾਣਾ ਪੈਂਦਾ ਸੀ ਉਦੋਂ ਕਲਾਕਾਰਾਂ ਨੂੰ। ਉਹਨੂੰ ਇੱਕ ਗੀਤ ਦਾ ਟਾਈਮ ਦੇ ਦੇਣਾ, ਵੀਹ ਮਿੰਟ ਖਰਾਬ ਹੋ ਗਏ। ਲਾਉਣੇ ਕਿੰਨੇ? ਦੋ ਘੰਟੇ ਜਾਂ ਢਾਈ ਘੰਟੇ। ਢਾਈਆਂ ਘੰਟਿਆਂ 'ਚ ਪੇਮੈਂਟ ਪੱਲੇ ਨਹੀਂ ਪਾਉਣੀ। ਫਿਰ ਕਹਿੰਦਾ ਇਹਨਾਂ ਨੂੰ ਰੋਕਣਾ ਕਿਵੇਂ ਆ? ਮੈਂ ਕਿਹਾ ਇਹਨਾਂ ਨੇ ਲੀਕ ਬਾਈ ਉਹ ਸਿਰਫ ਇੱਥੋਂ ਲਾ ਕੇ ਇੱਥੇ ਤਾਈਂ, ਆਪਾਂ ਇਹ ਲੀਕ ਕੱਟਣੀ ਆ, ਉੱਥੋਂ ਤੱਕ ਇੱਥੇ ਤੇ ਰੋਕਣਾ ਇਹਨਾਂ ਨੂੰ। ਇਹਨਾਂ ਦੀ ਲੀਕ ਕੱਟ ਕੇ ਇਹਨਾਂ ਨੂੰ ਰੋਕਣਾ ਆ। ਉਹ ਕਿੱਦਾਂ ਕਰਨੀ ਆ? ਧਾਰਮਿਕ ਗੀਤ ਗਾ ਲਿਆ, ਉਹ ਤੋਂ ਬਾਅਦ ਦੇਸ਼ ਪਿਆਰ ਦਾ ਹੋ ਗਿਆ ਹੋ ਗਿਆ। ਜਦੋਂ ਤੂੰਬੀ ਚੱਕ ਲਈ ਦੋ ਘੰਟੇ ਤੂੰ ਤੂੰਬੀ ਬੰਦ ਨਹੀਂ ਕਰਨੀ, ਦੇ ਤੇਰੇ ਦੀ ਲੈ ਤੇਰੇ ਦੀ, ਦੇ ਤੇਰੇ ਦੀ ਲੈ ਤੇਰੇ ਦੀ ਕਰਨੀ ਆ। ਇਨਾਮ ਨਹੀਂ ਬੋਲਣੇ, ਲਿਖਣ ਵਾਲਾ ਲਿਖੀ ਜਾਊਗਾ, ਬਾਅਦ ਚ ਬੋਲ ਦਿਆਂਗੇ। ਜਦੋਂ ਕੀਤੀ ਇਹ ਕੰਮ ਸ਼ੁਰੂ ਕੀਤਾ, ਸਭ ਤੋਂ ਪਹਿਲਾਂ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਡਡਵਿੰਡੀ ਪਿੰਡ ਸਕੂਲ ਦੇ ਵਿੱਚ ਅਖਾੜਾ ਲੱਗਾ ਵਿਆਹ ਦਾ। ਜਦੋਂ ਇਦਾਂ ਕੀਤੀ ਗੱਲਬਾਤ ਤੇ ਅਖਾੜਾ ਬੜਾ ਪਾਸ ਗਿਆ। ਮੈਂ ਘੜਾ ਵਜਾਉਂਦਾ ਸੀ, ਮੁੰਡਾ ਬਲਵੰਤ ਸੀ ਉਹਦਾ ਨਾਂ। ਮੈਂ ਕਿਹਾ ਬਲਵੰਤ ਢੋਲਕ ਪੈਕ ਕਰਕੇ ਗੱਡੀ 'ਚ ਰੱਖ ਲਈ ਮੇਰੀ ਵੀ। ਕਹਿੰਦਾ ਤੂੰ? ਮੈਂ ਕਿਹਾ ਮੈਂ ਮਾੜਾ ਜਿਹਾ ਜਾਇਆ ਆਵਾਂਗਾ। ਮੈਂ ਕਿਹਾ ਬਾਹਰ ਲੋਕਾਂ ਦੀ ਤਾਂ ਖਬਰ ਸੁਣਾ ਕੀ ਕਹਿੰਦੇ ਨੇ। ਹੁਣ ਉਹ ਤੁਰੇ ਜਾਂਦੇ, ਨਾਲੇ ਤਾਂ ਗਾਲਾਂ ਕੱਢਦੇ, ਨਾਲੇ ਸਿਫਤਾਂ ਕਰਦੇ ਆ। ਉਹ ਭੈਣ ਦੇਣੇ ਨੇ ਬੀਬੀ ਦੀਆਂ ਲੱਤਾਂ ਨਹੀਂ ਥੱਲੇ ਲੱਗਣ ਦਿੱਤੀਆਂ, ਦੇ ਤੂੰਬੀ ਤੇ ਤੂੰਬੀ, ਦੇ ਚੱਕ ਤੇ ਚੱਕ ਚ। ਉਹ ਸਾਰੇ ਪਿੰਡ ਦੀ ਕਹਿੰਦਾ ਇਹੀ ਤਹੀ ਫੇਰ ਗਿਆ ਇਹ। ਨਾਲੇ ਆਪਣੇ ਪਿੰਡ ਦੀਆਂ ਗਾਲਾਂ ਗਾਲਾਂ ਕੱਢਤੀਆਂ, ਨਾਲੇ ਗਾਲਾਂ ਕੱਢ ਕੇ ਕਲਾਕਾਰ ਦੀ ਸਿਫਤ ਕਰਤੀ। ਮੈਂ ਉਸ ਦਿਨ ਸਮਝ ਗਿਆ, ਮੈਂ ਕਿਹਾ ਬਸ ਇਹ ਛਾ ਗਿਆ। ਫਿਰ ਮੇਰੀ ਮੈਂ ਕਿਹਾ ਜਿਹੜੀ ਥਿਊਰੀ ਸੀ ਉਹ ਪਾਸ ਹੋਣ ਹੀ ਲੱਗ ਪਈ ਆ। ਜਦੋਂ ਮੇਰੇ ਕੰਮ ਹੋਇਆ ਵੀ ਚੜਤ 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 ਚੜਤ।
ਨਹੀਂ, ਫਿਰ ਅਮਰਜੋਤ ਮਤਲਬ ਕਿ ਉੱਥੋਂ ਹੀ ਇਹਨਾਂ ਦੇ ਨਾਲ ਮੁੜੀ ਵਾਪਸ ਇੱਧਰ ਮਾਣਕ ਸਾਹਿਬ ਨੂੰ ਛੱਡ ਕੇ?
ਨਹੀਂ, ਮਾਨਕ ਨਾਲ ਉਹਦਾ ਸੈੱਟ ਟੁੱਟ ਗਿਆ ਨਾ ਵੀ, ਮਾਨਕ ਨਾਲ ਸੈੱਟ ਟੁੱਟ ਗਿਆ ਇੱਧਰੋਂ।
ਉਹਦਾ ਕਾਰਨ ਕੁਝ ਸਮਝ ਆਉਂਦਾ ਹੈ?
ਕਾਰਨ ਇੱਦਾਂ ਵੀ ਸੁਰਿੰਦਰ ਸੋਨੀਆ ਗਾਉਂਦੀ ਸੀ ਤਾਂ ਇਹ ਉਹਨੇ ਜੋਧਪੁਰ ਦਾ ਇੱਕ ਪ੍ਰੋਗਰਾਮ ਬੁੱਕ ਕਰ ਲਿਆ ਵਿਸ਼ਵਕਰਮਾ ਡੇ ਦਾ ਸੋਨੀਆ ਦੇ ਘਰ ਵਾਲੇ ਨਾਲ। ਅਸੀਂ ਪਹਿਲਾਂ ਦੋ ਦਿਨ ਪਹਿਲਾਂ ਕਹਿਤਾ ਭਾਈ ਅਸੀਂ ਪੇਮੈਂਟ ਡਬਲ ਲਵਾਂਗੇ। ਜਿਹੜਾ ਬੰਦਾ ਪੰਜਾਹ ਰੁਪਏ ਪੇਮੈਂਟ ਲੈਂਦਾ ਉਹ ਸੌ ਰੁਪਇਆ ਲਊਗਾ, ਜਿਹੜਾ ਡੇਢ ਸੌ ਲੈਂਦਾ ਉਹ ਤਿੰਨ ਸੌ ਲਊਗਾ, ਜਿਹੜਾ ਚਾਲੀ ਰੁਪਏ ਲੈਂਦਾ ਉਹ ਅੱਸੀ ਰੁਪਏ ਲਊਗਾ। ਕਹਿੰਦਾ ਪ੍ਰੋਗਰਾਮ ਸਸਤਾ, ਮੈਂ ਨਹੀਂ ਇੰਨੀ ਪੇਮੈਂਟ ਦੇ ਸਕਦਾ। ਮੈਂ ਕਿਹਾ ਫਿਰ ਅਸੀਂ ਵੀ ਨਹੀਂ ਜਾ ਸਕਦੇ, ਤੂੰ ਜਿਹਨੂੰ ਮਰਜ਼ੀ ਲੈ ਜਾ। ਉਹ ਕੀ ਕੀਤਾ, ਉਹ ਕਿਸੇ ਕਲਾਕਾਰ ਨੂੰ ਚਮਕੀਲਾ ਬਣਾ ਕੇ ਹੋਰ ਲੈ ਗਿਆ। ਜਦੋਂ ਉਹ ਲੈ ਗਿਆ ਤੇ ਪਿੱਛੇ ਦਫ਼ਤਰ ਦੇ ਵਿੱਚ ਕੁਰਸੀਆਂ ਪਈਆਂ ਸੀ, ਇੱਕ ਪੈਡ ਜਿਹਾ ਪਿਆ ਸੀ, ਇੱਕ ਟੇਬਲ ਪਿਆ ਸੀ। ਅਸੀਂ ਆਟੋ 'ਚ ਰੱਖਿਆ ਤੇ ਨਹਿਰ 'ਚ ਰੋੜ ਤਾਣ ਕੇ ਸਵੇਰ ਨੂੰ ਮਹਾਰਾਜ ਦੀ ਬੀੜ ਲਿਆਂਦੀ, ਅੱਠ ਦਿਨ ਲਈ ਸਧਾਰਨ ਪਾਠ ਖਲਾਤਾ।
ਸਧਾਰਨ ਪਾਠ ਘਲਾਤਾ। ਦੂਜੇ ਦਿਨ ਉਹ ਜੋਧਪੁਰ ਆਇਆ, ਤੀਜੇ ਦਿਨ ਆਣ ਕੇ ਸਿਗਰਟ ਲਾਈ, ਉਹ ਕਾਊਂਟਰ ਦੀ ਐਂ ਕਰਕੇ ਸ਼ਟਰ ਚੱਕਿਆ ਤਾਂ ਨੂੰ, ਤਾਂ ਅੰਦਰ ਦੇਖਿਆ ਮਹਾਰਾਜ ਜੀ ਦੇਹ ਪਈ। ਉਹਨੇ ਚੱਕ ਕੇ ਸਾਨੂੰ ਚੱਕ ਕੇ ਰਿਪੋਰਟ ਕਰਾਤੀ ਬੱਸ ਅੱਡੇ, ਸਾਨੂੰ ਮੈਨੂੰ ਤਾਂ ਚਮਕੀਲੇ ਨੂੰ ਅੰਦਰ ਕਰਾਤਾ। ਅਸੀਂ ਕਿਹਾ ਸਾਨੂੰ ਕਿਹੜੇ ਕੇਸ 'ਚ ਲਿਆਏ? ਕਹਿੰਦਾ ਤੁਸੀਂ ਕਬਜ਼ਾ ਕੀਤਾ ਮਕਾਨ ਤੇ, ਦੁਕਾਨ ਤੇ। ਉਹ ਜਿਹੜਾ ਮਕਾਨ ਸੀਗਾ, ਜਿਹਦੀ ਕੋਠੀ ਸੀ, ਜਿਹਦੀ ਬਿਲਡਿੰਗ ਸੀਗੀ, ਉਹ ਵੈਦ ਗੁਰਬਚਨ ਸਿੰਘ ਸੀ। ਉਹਦਾ ਗਾਂਹ ਮੁੰਡਾ ਸੀਗਾ ਬਚਿੱਤਰ ਸਿੰਘ, ਬਚਿੱਤਰ ਸਿੰਘ ਦਾ ਮੁੰਡਾ ਸੀ ਤਰਸੇਮ ਸਿੰਘ। ਉਹ ਸ਼ਨੀਵਾਰ ਤੇ ਐਤਵਾਰ ਨੂੰ ਸੁੱਕੇ ਬੱਚਿਆਂ ਦਾ ਇਲਾਜ ਕਰਦੇ ਸੀ, ਦਵਾਈ ਦਿੰਦੇ ਸੀ। ਉਹਨੂੰ ਪਤਾ ਲੱਗ ਗਿਆ ਚਮਕੀਲਾ ਦਾ ਟਿੱਕੀ ਅੰਦਰ ਆ। ਸਾਡੇ ਨਾਲ ਸ਼ਨੀਵਾਰ ਨੂੰ ਤਾਂ ਬੁੱਧਵਾਰ ਨੂੰ ਉਹ ਸ਼ਾਮ ਨੂੰ ਦਾਰੂ ਪੀਂਦਾ ਹੁੰਦਾ ਸੀਗਾ। ਉਹ ਆਪਣੀ ਜੀਪ ਲੈ ਕੇ ਆਇਆ, ਨਾਲ ਰਫਲ ਲੈ ਕੇ ਆਇਆ ਆਪਣੀ। ਸਿੱਧੇ ਤਿੰਨ ਜਣੇ ਆਏ। ਇੱਕ ਵਿਜੇ ਬਾਊ ਸੀਗਾ ਉੱਥੇ ਟਰੱਕ ਯੂਨੀਅਨ ਦਾ ਪ੍ਰਧਾਨ ਮੋਗੇ ਦਾ। ਉਹ ਆਇਆ ਥਾਣੇ ਦੇ ਵਿੱਚ, ਸਾਨੂੰ ਦੇਖਿਆ, ਕਹਿੰਦਾ ਕਿੱਦਾਂ ਬਿਠਾ ਲਿਆ ਸੀਗਾ? ਇਹਨਾਂ ਨੂੰ ਪੁੱਛੋ ਕਿੱਦਾਂ ਬਿਠਾ ਲਿਆ। ਉਹ ਕਹਿੰਦੇ ਇਹਨਾਂ ਨੇ ਦੁਕਾਨ ਤੇ ਕਬਜ਼ਾ ਕੀਤਾ ਤਾਂ ਬਿਠਾ ਲਿਆ। ਉਹ ਕਹਿੰਦਾ ਕਿਹੜੇ ਭੈਣ ਚੋਦ ਨੇ ਰਿਪੋਰਟ ਦਿੱਤੀ ਐਸ ਏ ਐਸ ਆਈ ਨੂੰ? ਕਹਿੰਦਾ ਕਹਿੰਦਾ ਕਸ਼ਮੀਰੀ ਨੂੰ ਸੱਦੋ। ਕਹਿੰਦਾ ਉਹਦੀ ਮੈਂ ਭੈਣ, ਸੌਰੀ ਕੱਟ ਦਿਓ, ਕੋਈ ਗੱਲ ਨਹੀਂ, ਬਾਅਦ ਚ ਕੱਟ ਦਿਓ। ਹਾਂ, ਉਹਨੇ ਗਾਲਾਂ ਕੱਢੀਆਂ। ਕਸ਼ਮੀਰੀ ਲਾਲ ਆ ਗਿਆ। ਉਹ ਕਸ਼ਮੀਰੀ ਲਾਲ ਨੂੰ ਪੁੱਛਿਆ ਵੀ ਇੱਦਾਂ ਦਾ ਕਰਕੇ ਤੂੰ ਕਿਉਂ ਰਿਪੋਰਟ ਦਿੱਤੀ? ਵੀ ਮੈਂ ਇਹ ਮਕਾਨ ਤਾਂ ਮੈਂ ਜਿਹੜੀ ਦੁਕਾਨ ਆ ਇਹ ਚਮਕੀਲੇ ਨੂੰ ਕਿਰਾਏ ਤੇ ਦਿੱਤੀ, ਮੈਂ ਤੈਨੂੰ ਨਹੀਂ ਦਿੱਤੀ। ਉਹ ਥਾਣੇਦਾਰ ਕਹਿੰਦਾ ਸਾਨੂੰ, ਕਹਿੰਦਾ ਤੁਸੀਂ ਜਾਓ, ਅਸੀਂ ਕਸ਼ਮੀਰੀ ਨਾਲ ਆਪ ਹੀ ਗੱਲ ਕਰ ਲੈਂਦੇ ਹਾਂ। ਬਾਅਦ 'ਚ ਕਸ਼ਮੀਰੀ ਨੂੰ ਵੀ ਭਜਾਤਾ ਹੋਣਾ। ਬਸ ਅੱਠਾਂ ਦਿਨਾਂ ਬਾਅਦ ਭੋਗ ਪਵਾਇਆ, ਬੋਰਡ ਲਿਖਤਾ ਅਮਰ ਸਿੰਘ ਚਮਕੀਲਾ ਐਂਡ ਪਾਰਟੀ, ਕਿਸੇ ਬੀਬੀ ਦਾ ਨਾਂ ਨਹੀਂ ਲਿਖਿਆ। ਵੀ ਬੀਬੀ ਹੈ ਹੀ ਨਹੀਂ ਸੀ, ਨਾਂ ਕਿਉਂ ਲਿਖੀਏ? ਜਦੋਂ ਮਿਲ ਜੂਗੀ ਫੇਰ ਬੋਰਡ ਲਿਖਾ ਦਾਂਗੇ। ਫਿਰ ਕੁਦਰਤੀ ਅਮਰਜੋਤ ਦਾ ਸੈੱਟ ਮਾਨਕ ਨਾਲ ਟੁੱਟਿਆ। ਮੈਨੂੰ ਪਤਾ ਲੱਗ ਗਿਆ ਦੂਜੇ ਤੀਜੇ ਦਿਨ ਬਾਅਦ ਵੀ ਅਮਰਜੋਤ ਹਟ ਗਈ ਆ। ਚਮਕੀਲਾ ਤਾਂ ਮੈਂ ਛਿੰਦੇ ਦੇ ਦਫ਼ਤਰ ਬੈਠੇ ਸੀ, ਕਹਿੰਦਾ ਇੱਦਾਂ ਕਰ ਵੀ ਪਾ ਤੂੰ ਆ ਫੜ ਦੋ ਸੌ ਰੁਪਈਆ, ਵੀ ਤੂੰ ਫਰੀਦਕੋਟ ਜਾਇਆ, ਪਤਾ ਤੈਨੂੰ? ਮੈਂ ਕਿਹਾ ਘਰ ਦਾ ਤਾਂ ਪਤਾ ਆ, ਵੀ ਗਲੀ ਨੰਬਰ ਵੀ ਪਤਾ ਆ, ਬਸਤੀ ਦਾ ਵੀ ਪਤਾ ਵੀ, ਤੇ ਮੈਂ ਜਾਇਆ ਨਾ ਕੋਈ ਨਹੀਂ। ਮੈਂ ਮੈਂ ਗਿਆ, ਠੀਕ ਆ ਭਾਜੀ। ਉਹ ਜਦੋਂ ਦੋ ਸੌ ਰੁਪਈਆ ਲੈ ਕੇ ਉਤਰਿਆ ਤੇ ਥੱਲੇ ਰੰਗੀਲਾ ਜੱਟ ਸੀ, ਜਿਹਦੇ ਗੀਤ ਸੀ ਭਾਂਡੇ ਕਲੀ ਕਰਾ ਲਓ ਐਰ ਵਗੈਰਾ, ਉਹਦੇ ਦਫ਼ਤਰ ਦੇ ਵਿੱਚ ਅਮਰਜੋਤ ਦਾ ਡੈਡੀ ਬੈਠਾ ਸੀ।
ਗੁਰਚਰਨ ਸਿੰਘ।
ਹਾਂਜੀ, ਉਹ ਬੈਠਾ ਤੇ ਮੈਨੂੰ ਮੈਂ ਕਿਹਾ ਚੱਲ ਨਾਲੇ ਤਾਂ ਕਿਰਾਇਆ ਬਚ ਗਿਆ, ਨਾਲੇ ਟਾਈਮ ਬਚ ਗਿਆ। ਉਹ ਮੈਂ ਰੰਗੀਲੇ ਨੂੰ ਜੱਟ ਨੂੰ ਕਿਹਾ, ਮੈਂ ਕਿਹਾ ਭਾਜੀ ਸਤਿ ਸ੍ਰੀ ਅਕਾਲ। ਉਹਦੀ ਆਵਾਜ਼ ਬੜੀ ਭਾਰੀ ਹੈ, ਸਤਿ ਸ੍ਰੀ ਅਕਾਲ ਟਿੱਕੀ ਸਾਹਿਬ, ਸਤਿ ਸ੍ਰੀ ਅਕਾਲ, ਇੱਦਾਂ ਬੋਲਦਾ ਸੀ ਉਹ। ਟਿੱਕੀ ਚਾਹ ਕਹੀਂ ਯਾਰ। ਮੈਂ ਕਿਹਾ ਜੀ ਤੁਸੀਂ ਆਪ ਹੀ ਕਹਿ ਦਿਓ। ਉਹ ਚਾਹ ਕਹਿਣ ਗਿਆ। ਮੈਂ ਅਮਰਜੋਤ ਦੇ ਪਿਓ ਨੂੰ ਕਿਹਾ ਪਾਪਾ ਮੇਰੀ ਗੱਲ ਸੁਣ ਕੇ ਜਾਇਓ, ਥੱਲੇ ਖੜਾ ਮੈਂ ਤੇ ਤੁਸੀਂ ਗੱਲ ਸੁਣ ਕੇ ਜਾਇਓ, ਦਸ ਮਿੰਟ ਹੀ ਲੱਗੂਗੇ। ਕਹਿੰਦਾ ਠੀਕ ਆ। ਉਹ ਚਾਹ ਚੂਹ ਪੀ ਕੇ ਵਿਚਾਰਾ ਮੈਂ ਥੱਲੇ ਡਿੱਕਣ ਡਿਆ। ਮੈਂ ਚਮਕੀਲੇ ਨੂੰ ਵੀ ਸੱਦ ਲਿਆ। ਮੈਂ ਕਿਹਾ ਫੜ ਦੋ ਸੌ ਰੁਪਈਆ, ਇੱਕ ਡਰਾਈਜਿਨ ਦੀ ਬੋਤਲ ਲੈ ਆ, ਇੱਕ ਸੌ ਤੀਹ ਰੁਪਏ ਦੀ ਆਉਂਦੀ ਸੀ ਸਾਰੀ ਉਦੋਂ, ਤੇ ਅੱਧਾ ਕੁ ਕਿਲੋ ਅਚਾਰ ਫੜ ਲਿਆ ਬੱਕਰੇ ਦਾ, ਲਿਆ ਕੇ ਕਮਰੇ 'ਚ ਰੱਖ। ਮੈਂ ਆਇਆ, ਕਹਿੰਦਾ ਕੀ ਹੋਇਆ? ਮੈਂ ਕਿਹਾ ਅਮਰਜੋਤ ਦਾ ਡੈਡੀ ਆਇਆ, ਇਹਦੇ ਨਾਲ ਇੱਥੇ ਹੀ ਗੱਲ ਕਰ ਲੈਂਦੇ ਆ। ਕਹਿੰਦਾ ਚੱਲ ਠੀਕ ਆ। ਮੇਰੇ ਕੋਲ ਕਮਰਾ ਸੀਗਾ, ਇੱਕੋ ਹੀ ਮੰਜਾ ਡਹਿੰਦਾ ਸੀ, ਇੱਕ ਟੇਬਲ ਸੀ, ਇੱਧਰ ਬਾਲਟੀ ਪਈ ਹੁੰਦੀ ਸੀ ਨਹਾਉਣ। ਇੱਥੇ ਲੁਧਿਆਣੇ ਦੀ ਆ ਬੱਸ ਅੱਡੇ ਤੇ।
ਜਾਣੀ ਤੁਹਾਨੂੰ ਫਰੀਦਕੋਟ ਤੁਹਾਨੂੰ ਜਾਣ ਦੀ ਲੋੜ ਨਹੀਂ ਪਈ।
ਨਹੀਂ ਬਈ ਇਹ ਹੈਗਾ। ਤਾਂ ਮੈਂ ਉਹਦੇ ਡੈਡੀ ਨੂੰ ਕਿਹਾ, ਮੈਂ ਕਿਹਾ ਪਾਪਾ ਇੱਧਰ ਆ, ਤੈਨੂੰ ਪੈਗ ਸ਼ੈਗ ਲਵਾਉਣੇ, ਗੱਲਬਾਤ ਕਰਨੀ ਤੇਰੇ ਨਾਲ। ਹੁਣ ਪੈਗ ਸ਼ੈਗ ਦਾ ਉਹ ਵੀ ਸ਼ੌਕੀਨ ਸੀਗਾ। ਚੱਲ ਵੀ ਉਹ ਚਲੇ ਗਿਆ ਕਮਰੇ 'ਚ। ਜਦੋਂ ਦੋ ਦੋ ਤਿੰਨ ਤਿੰਨ ਪੈਗ ਲੱਗੇ ਸਾਡੇ, ਮੈਂ ਕਿਹਾ ਪਾਪਾ ਮੁੰਡੇ ਨੂੰ ਜਾਣਦਾ? ਉਹ ਕਹਿੰਦਾ ਨਹੀਂ। ਮੈਂ ਕਿਹਾ ਇਹ ਅਮਰ ਸਿੰਘ ਚਮਕੀਲਾ ਜਿਹਦਾ ਫਲਾਨਾ ਫਲਾਨਾ ਗੀਤ ਆ। ਉਹਦੇ ਨੂੰ ਐਂ ਕਰਕੇ ਕਹਿੰਦਾ ਯਾਰ ਇਹ ਹੈ ਤਾਂ ਪਤਲੂ ਜਿਹਾ ਆ, ਆਵਾਜ਼ ਵੱਡੀ ਭਾਰੀ ਆ ਇਹਦੀ, ਬੜਾ ਗ੍ਰਾਮ ਆ ਇਹਦਾ। ਮੈਂ ਕਿਹਾ ਹਾਂ ਇਹ ਮੁੰਡਾ ਉਹ ਆ। ਮੈਂ ਕਿਹਾ ਜੇ ਆਪਾਂ ਬੱਬੀ ਦਾ ਸੈੱਟ ਚਮਕੀਲੇ ਨਾਲ ਬਣਾ ਦਈਏ, ਕਿੰਨੀ ਪੇਮੈਂਟ ਲਿਆ ਕਰੂੰਗੇ?
ਉਹ ਕਹਿੰਦਾ ਵੀ ਮੈਂ ਪੁੱਛ ਕੇ ਦੱਸੂਗਾ। ਮੈਂ ਕਿਹਾ ਮਾਨਕ, ਮੈਨੂੰ ਪਤਾ ਤੁਹਾਨੂੰ ਸਾਢੇ ਚਾਰ ਸੌ ਰੁਪਇਆ ਪੇਮੈਂਟ ਦਿੰਦਾ ਸੀ, ਤੁਸੀਂ ਦੱਸੋ ਕਿੰਨੀ ਲੈਣੀ ਆ? ਕਹਿੰਦਾ ਛੇ ਸੌ ਰੁਪਇਆ ਲਊਂਗਾ। ਮੈਂ ਕਿਹਾ ਛੇ ਸੌ ਰੁਪਇਆ ਪੇਮੈਂਟ, ਆਉਣ ਜਾਣ ਦਾ ਫਰੀਦਕੋਟ ਦਾ ਕਿਰਾਇਆ, ਚਿੱਟੇ ਕੋਰੇ ਤੇ ਕਾਗਜ਼ ਤੇ ਮੇਰੇ ਕੋਲ ਸਾਈਨ ਕਰਾ ਲਾ, ਜੋ ਮਰਜ਼ੀ ਭਰ ਲਈ। ਜੇ ਅੱਜ ਚਮਕੀਲੇ ਨਾਲ ਤੇਰੀ ਕੁੜੀ ਦਾ ਸੈੱਟ ਬਣਦਾ ਨਾ, ਤੇ ਅੱਜ ਤੋਂ ਤਿੰਨਾਂ ਮਹੀਨਿਆਂ ਬਾਅਦ ਐਚ ਐਮ ਬੀ ਕੰਪਨੀ 'ਚ ਰਿਕਾਰਡਿੰਗ ਇਹਦੀ ਹੋਊਗੀ, ਲਾਜ਼ਮੀ ਹੋਊਗੀ। ਨਾ ਕਰਾਵਾਂ ਤੇ ਤੇਰੇ ਪਿਸ਼ਾਬ ਨਾਲ ਮੈਂ ਦਾੜਾ ਹੀ ਮਨਾ ਦੂੰਗਾ ਆਪਣੀ। ਕਹਿੰਦਾ ਚੱਲ ਠੀਕ ਆ ਯਾਰ। ਫਿਰ ਉਹ ਕਹਿੰਦਾ ਇੱਥੇ ਅਬਦੁੱਲਾਪੁਰ ਵਾਸੀ ਉਹਦਾ ਮੁੰਡਾ ਵਿਆਹਿਆ ਸੀ ਵੱਡਾ ਬਲਦੇਵ, ਬਲਦੇਵ ਤੇ ਉਹ ਉਹਨੇ ਉਹਦੇ ਸਹੁਰਿਆਂ ਦੇ ਘਰ, ਕੁੜਮਾਂ ਦੇ ਘਰ ਜਾਣਾ ਸੀ। ਉੱਥੋਂ ਫਿਰ ਦਸ ਰੁਪਏ, ਹਾਂ, ਫਿਰ ਉੱਥੋਂ ਦਸ ਰੁਪਏ ਅਸੀਂ ਰਿਕਸ਼ਾ ਕਰਕੇ ਉਹਨੂੰ ਬਿਠਾ ਲਿਆ।
ਮਤਲਬ ਅਮਰਜੋਤ ਦਾ ਭਰਾ ਇੱਥੇ ਵਿਆਹਿਆ ਗਿਆ।
ਤੇ ਮੈਂ ਚਮਕੀਲੇ ਨੂੰ ਕਿਹਾ ਤੇਰੇ ਕੋਲ ਪੈਸੇ ਕਿੰਨੇ ਆ? ਕਹਿੰਦਾ ਚਾਰ ਸੌ ਰੁਪਈਆ। ਸੌ ਰੁਪਈਆ ਮੈਂ ਕੱਢਿਆ ਕੋਲੋਂ ਪਾ ਕੇ, ਔਰ ਮੈਂ ਪੰਜ ਸੌ ਰੁਪਈਆ ਪਾਪਾ ਐਡਵਾਂਸ ਫੜ ਤੇ ਇਹ ਬਾਅਦ 'ਚ ਕਿਤੇ ਪੇਮੈਂਟ 'ਤੇ ਗਿਣ ਲਾਂਗੇ। ਤੂੰ ਦੱਸ ਬਈ ਬੱਬੀ ਨੂੰ ਭੇਜਦਾ ਕਦੋਂ? ਕਿਉਂ ਘਰ ਦਾ ਨਾ ਉਹ ਬੱਬੀ ਸੀ ਉਹਦਾ। ਕਹਿੰਦਾ ਵੀ ਅੱਜ ਤਾਂ ਮੈਂ ਇੱਥੇ ਰਹਿਣਾ, ਕੱਲ੍ਹ ਨੂੰ ਜਾਊਂਗਾ, ਪਰਸੋਂ ਨੂੰ ਭੇਜ ਦੂੰਗਾ। ਮੈਂ ਕਿਹਾ ਚਲੋ ਠੀਕ ਆ ਜੀ। ਹੁਣ ਪੰਜ ਸੌ ਰੁਪਈਆ ਤਾਂ ਦੇਖਤਾ ਚਮਕੀਲੇ ਨੂੰ ਲੂਹੀ ਲੱਗੀ। ਮੈਂ ਕਿਹਾ ਬਾਰਾਂ ਵੱਜ ਗਏ, ਇੱਕ ਵੱਜ ਕੇ ਆਇਆ ਹੀ ਨਹੀਂ। ਮੈਂ ਕਿਹਾ ਆ ਜਾਣਗੇ ਯਾਰ, ਸ਼ਾਮ ਨੂੰ ਆ ਜਾਣਗੇ, ਫੇਰ ਕੀ ਆ। ਉਹ ਦੋ ਕੁ ਵਜੇ ਨੂੰ ਉਹ ਆ ਗਈ। ਮੈਂ ਕਿਹਾ ਉਹ ਦੇਖ ਲਾਲ ਪਰੀ ਬਣ ਕੇ ਆਉਂਦੀ ਪਈ ਹੈ, ਲਾਲ ਸੂਟ ਪਾਇਆ ਸੀ। ਆ ਕੇ ਬੈਠੇ ਦਫ਼ਤਰ, ਚਾਹ ਪਾਣੀ ਪੀਤਾ, ਰੋਟੀ ਪਾਣੀ ਪੁੱਛਿਆ, ਕਹਿੰਦੇ ਰੋਟੀ ਖਾ ਕੇ ਆਇਆ। ਹੁਣ ਸ਼ਾਮ ਨੂੰ ਵਕਤ ਪੈ ਗਿਆ ਸੌਣ ਦਾ ਵੀ ਇਹਨਾਂ ਨੂੰ ਸੌਣਾ ਕਿੱਥੇ, ਮੇਰੇ ਕੋਲ ਤਾਂ ਮੰਜਾ ਇੱਕ ਆ। ਇੱਕ ਕੁੜੀ ਮੇਰੇ ਰੱਖੜੀ ਬੰਨ੍ਹਦੀ ਸੀ, ਉਹਦਾ ਪਿਓ ਸੀ ਗੀਤਕਾਰ, ਰਾਣੀ ਉਹਦਾ ਨਾਂ ਸੀ। ਮੈਂ ਕਿਹਾ ਚੱਲ ਉਹਨੂੰ ਪਤਾ ਕਰਦਾ, ਉਹਦਾ ਨਾਂ ਸੀ ਬਲਦੇਵ ਸਬਰ। ਉਹ ਕੁਦਰਤੀ ਨਾਲ ਸਕੂਟਰ ਠੀਕ ਕਰਾਉਣਾ ਆਇਆ। ਮੈਂ ਪਾਪਾ ਮੈਂ ਤੈਨੂੰ ਚੇਤੇ ਕੀਤਾ, ਤੂੰ ਆ ਗਿਆ। ਕਹਿੰਦਾ ਦੱਸ। ਮੈਂ ਕਿਹਾ ਯਾਰ ਚਮਕੀਲੇ ਨਾਲ ਕੁੜੀ ਗਾਉਣ ਲਾਈ ਆ ਵੀ ਇੱਕ ਦੋ ਰਾਤਾਂ ਕਟਾਉਣੀਆਂ ਉੱਥੇ ਰਾਣੀ ਹੋਣਾ ਕੋ ਪਾ ਦੇ। ਕਹਿੰਦਾ ਕੀ ਭਾਵੇਂ ਚਾਰ ਰਾਤਾਂ ਕੱਟਣ ਜਾ ਰਿਹਾ, ਹੱਦ ਹੋ ਗਈ ਆ, ਤੂੰ ਮੇਰਾ ਬੇਟਾ ਆ, ਇੱਦਾਂ ਦੀ ਕਿਹੜੀ ਗੱਲ ਆ। ਚਲੋ ਜੀ ਉਹ ਆਪਣੇ ਘਰ ਨੂੰ ਲੈ ਗਿਆ ਵਿਚਾਰਾ ਰਿਕਸ਼ੇ ਕਰਕੇ, ਉੱਥੇ ਰੱਖਿਆ, ਰੋਟੀ ਪਾਣੀ ਖਾਧਾ, ਦੋ ਰਾਤਾਂ ਉੱਥੇ ਸੜਾਈਆਂ। ਤੀਜੀ ਰਾਤ ਨੂੰ ਮੈਂ ਇੰਤਜ਼ਾਮ ਕਰ ਲਿਆ, ਇਹਨਾਂ ਨੂੰ ਚੁਬਾਰਾ ਕਿਰਾਏ 'ਤੇ ਲੈ ਦਿੱਤਾ ਸਾਢੇ ਚਾਰ ਸੌ ਰੁਪਏ ਮਹੀਨੇ 'ਤੇ। ਉੱਥੇ ਬੱਸ ਅੱਡੇ ਆਪਣੇ ਕਮਰੇ ਤੋਂ ਥੋੜ੍ਹੀ ਦੂਰ। ਇਹਨਾਂ ਨੂੰ ਫਿਰ ਪੈਪਾਂ ਵਾਲੇ ਦੋ ਕਿਸੇ ਦੇ ਮੰਜੇ ਪਏ ਸੀ ਮੇਰੇ ਕੋਲ ਪੁਰਾਣੇ ਦਫ਼ਤਰ ਦੇ ਵਿੱਚ, ਉਹ ਠੀਕ ਕਰਾ ਕੇ ਵੈਲਡਿੰਗ ਕਰਾ ਕੇ ਦੋ ਮੰਜੇ ਇਹਨਾਂ ਨੂੰ ਦੇ ਦਿੱਤੇ। ਬਸ ਰਿਹਰਸਲਾਂ ਚਾਲੂ ਹੋ ਗਈਆਂ, ਪ੍ਰੋਗਰਾਮ ਸ਼ੁਰੂ ਹੋ ਗਏ, ਬਾਅਦ ਦੇ ਵਿੱਚ ਰਿਕਾਰਡਿੰਗ ਹੋ ਗਈ। ਮੁੜ ਕੇ ਫਿਰ ਇਹ ਵਿਆਹ ਦੀ ਗੱਲ ਚੱਲ ਪਈ।
ਇਹ ਕਿਹੜੇ ਸੰਨ ਦੀ ਗੱਲ ਹੈ ਜਦੋਂ ਅਮਰਜੋਤ ਮਿਲੀ ਉਹਨੂੰ?
ਇਹ ਹੈਗੀ ਆ ਤਰਿਆਸੀ ਦੀ।
ਉੱਨੀ ਸੌ ਤਿਰਾਸੀ ਚ ਮਿਲੀ।
ਹਾਂਜੀ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। ਸੌ ਪ੍ਰਤੀਸ਼ਤ ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ ਚ ਪੱਕਾ ਹੋਣਾ, ਜਾਦੂ ਟੂਣੇ ਅਤੇ ਕੀਤੇ ਕਿਰਾਏ ਦਾ ਖਾਤਮਾ, ਗੁਪਤ ਵਸ਼ੀਕਰਨ ਕਰਵਾਓ, ਮਨਚਾਹਾ ਪ੍ਰੇਮੀ ਪ੍ਰੇਮਿਕਾ ਆਪਣੇ ਵਸ ਵਿੱਚ ਕਰੋ। ਲਾਟਰੀ ਨੰਬਰ ਪਾਓ ਛੇ ਸੌ ਉਣੰਜਾ ਹੋਵੇ ਜਾਂ ਲੋਟੋ ਮੈਕਸ। ਪਿਆਰ ਚ ਧੋਖਾ ਖਾ ਚੁੱਕੇ ਪ੍ਰੇਮੀ ਪ੍ਰੇਮਿਕਾ ਇੱਕ ਵਾਰ ਜ਼ਰੂਰ ਸੰਪਰਕ ਕਰੋ। ਮੈਂ ਤੁਹਾਡਾ ਪਿਆਰ ਟੁੱਟਣ ਨਹੀਂ ਦੇਵਾਂਗਾ। ਸੰਪਰਕ ਕਰੋ।
ਬਾਬਾ ਖਾਨ ਬੰਗਾਲੀ, ਨੜਿਨਵੇਂ ਇੱਕ ਸੌ ਪਚਵੰਜਾ ਅਠਵੰਜਾ ਨੌ ਸੌ ਚੌਂਤੀ।